ਹੋਲੀ ਵਾਲੇ ਦਿਨ ਜ਼ਬਰਦਸਤ ਹੋਇਆ ਹੰਗਾਮਾ, ਦੋ ਧਿਰਾਂ ਵਿਚਾਲੇ ਹੋਈ ਪੱਥਰਬਾਜ਼ੀ। ਬੀਤੇ ਦਿਨੀ ਹੋਲੀ ਦਾ ਤਿਉਹਾਰ ਪੂਰੇ ਹੀ ਦੇਸ਼ ਭਰ ਦੇ ਵਿੱਚ ਵੱਡੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਵੱਖ-ਵੱਖ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆਉਂਦੀਆਂ ਰਹੀਆਂ, ਉੱਥੇ ਹੀ ਕਈ ਥਾਵਾਂ ਦੇ ਉੱਤੇ ਕਿਸੇ ਤਰੀਕੇ ਦੀ ਕੋਈ ਮੰਦਭਾਗੀ ਘਟਨਾ ਵਾਪਰੀ, ਕਿਤੇ ਲੜਾਈ ਝਗੜੇ ਵੀ ਹੋਏ ਨੇ। ਤਾਂ ਤਾਜ਼ਾ ਤਸਵੀਰਾਂ ਲੁਧਿਆਣਾ ਦੇ ਮਾਡਲ ਟਾਊਨ ਦੀਆਂ ਸਾਹਮਣੇ ਆਈਆਂ, ਜਿੱਥੇ ਏਰੀਏ ਅਬਦੁੱਲਾਪੁਰ ਦੇ ਬਸਤੀ ਦੇ ਵਿੱਚੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦੋ ਧਿਰਾਂ ਵਿਚਾਲੇ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ ਤੇ ਬਾਅਦ ਦੇ ਵਿੱਚ ਪੱਥਰਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਮਾਮਲਾ ਜ਼ਿਆਦਾ ਭਖ ਗਿਆ ਤੇ ਇੱਟਾਂ ਰੋੜੇ ਵਰਾਏ ਗਏ ਤੇ ਇੱਟਾਂ ਰੋੜੇ ਮੰਦਰ ਦੇ ਵਿੱਚ ਜਾ ਕੇ ਵੱਜੇ, ਜਿੱਥੇ ਕਿ ਭਗਵਾਨ ਵਾਲਮੀਕ ਜੀ ਦਾ ਮੰਦਰ ਸੀ ਤੇ ਉੱਥੇ ਜਾ ਕੇ ਜਦੋਂ ਇੱਟਾਂ ਰੋੜੇ ਵੱਜੇ ਤਾਂ ਕੱਚ ਹੈ ਜਿਹੜਾ ਬੁਰੀ ਤਰੀਕੇ ਦੇ ਨਾਲ ਟੁੱਟਿਆ ਹੈ ਤੇ ਵਾਲਮੀਕ ਭਾਈਚਾਰੇ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ। ਤਾਂ ਘਟਨਾ ਦੀ CCTV ਤਸਵੀਰਾਂ ਵੀ ਦੇਖੀਆਂ ਜਾ ਸਕਦੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ ਉਹ ਪੱਥਰਬਾਜ਼ੀ ਕਰਦੇ ਹੋਏ ਨਜ਼ਰ ਆਏ ਨੇ ਤੇ ਘਟਨਾਕ੍ਰਮ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਤੁਹਾਡਾ? ਜਿਹੜੀ ਲੜਾਈ ਝਗੜਾ ਹੋਇਆ, ਕਿੱਥੇ ਹੋਇਆ, ਕਿਉਂ ਹੋਇਆ ਜੀ?
ਇਹ ਮੇਰਾ ਨਾਮ ਰਵਿੰਦਰਪਾਲ ਘਈ ਹੈ। ਮੈਂ ਬਤੌਰ ਚੇਅਰਮੈਨ ਭਗਵਾਨ ਵਾਲਮੀਕੀ ਧਰਮਸ਼ਾਲਾ ਮੰਦਿਰ ਕਮੇਟੀ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਕੁਝ ਗਲਤ ਅਨਸਰ ਜਿਹੜੇ ਆ ਸਾਡੇ ਭਗਵਾਨ ਵਾਲਮੀਕੀ ਗੇਟ ਤੇ ਆਏ। ਕੋਈ ਬੱਚਿਆਂ ਦੀ ਪੁਰਾਣੀ ਜਾਂ ਨਵੀਂ ਕੋਈ ਲੜਾਈ ਹੋਈ ਸੀ, ਉਹਦੇ ਕਰਕੇ ਉਹਨਾਂ ਨੇ ਜਾਣ ਬੁੱਝ ਕੇ ਇੱਕ ਦਿਮਾਗ 'ਚ ਕਿਉਰਿਓਸਿਟੀ ਜਗਾ ਕੇ ਵੀ ਇਹ ਵਾਲਮੀਕਨ ਲੋਕ ਹੈ, ਇਹ ਨੀਚ ਲੋਕ ਹੈ, ਗਾਲਾਂ ਕੱਢ ਕੇ ਸਾਡਾ ਮੰਦਿਰ ਤੋੜ ਕੇ ਗਏ ਆ। ਬੱਚੇ ਲੜਦੇ ਆ, ਅਸੀਂ ਫੈਸਲਾ ਕਰਾ ਦਿੰਦੇ, ਕੋਈ ਗੱਲ ਨਹੀਂ, ਬੱਚੇ ਹਮੇਸ਼ਾ ਕੋਈ ਨਾ ਕੋਈ ਆਪਸ 'ਚ ਜਵਾਨ ਬੱਚੇ ਆ, ਲੜਦੇ ਰਹਿੰਦੇ ਆ। ਪਰ ਸਾਨੂੰ ਇਸ ਗੱਲ ਦਾ ਬੜਾ ਰੰਜ ਹੈ ਕਿ ਸਾਡੇ ਮਹਾਰਾਜ ਦੀ ਬੇਅਦਬੀ ਕੀਤੀ ਹੈ ਤੇ ਅਸੀਂ ਇਹਨਾਂ ਨੂੰ ਕਿਸੇ ਹਾਲਾਤ ਦੇ ਵਿੱਚ ਛੱਡਾਂਗੇ ਨਹੀਂ।
ਸਰ, ਕਿੱਥੋਂ ਦੇ ਨੌਜਵਾਨ ਤੇ ਪੁਲਿਸ ਕਿੱਦਾਂ ਦੀ ਕਾਰਵਾਈ ਕਰ ਰਹੀ ਹੈ?
ਪੁਲਿਸ ਮੈਡਮ ਆਏ ਆ, SHO ਬਹੁਤ ਅੱਛਾ ਸਾਨੂੰ ਭਰੋਸਾ ਦਵਾਇਆ ਆ। ਸ਼ਾਇਦ ਪਤਾ ਲੱਗਿਆ ਕਿ ਇੱਕ ਉਹਨਾਂ ਦਾ ਬ੍ਰਦਰ ਜਾਂ ਕੋਈ ਉਹਨਾਂ ਨੇ ਕੈਪਚਰ ਵੀ ਕੀਤਾ ਆ ਤੇ ਇਹ ਹੈਗਾ ਆ ਸੁਖਚੈਨ ਸਿੰਘ ਉਰਫ ਸੋਨੂ, ਜੋ ਪਤਾ ਲੱਗਿਆ ਮੈਨੂੰ ਕਿ ਉਹ ਦੇ ਨਾਲ ਲੜਾਈ ਹੋਈ, ਉਹੀ ਗੈਂਗਵਾਰ ਨੂੰ ਅਗਵਾਈ ਕਰ ਰਿਹਾ ਸੀ, ਉਹਨੇ ਇਹ ਗੈਂਗਵਾਰ ਕੀਤੀ ਆ ਔਰ ਆਪਣੀ ਕਿਉਰਿਓਸਿਟੀ ਜਗਾ ਕੇ ਆਪਣੇ ਦਿਮਾਗ 'ਚ ਰੱਖ ਕੇ ਨੀਚਤਾ ਦਾ ਇਹ ਦਿੱਤਾ ਆ ਉਹਨੇ ਪ੍ਰਮਾਣ ਕਿ ਮਹਾਰਾਜ ਦੇ ਜਿਹੜੇ ਸਾਡੇ ਮੰਦਿਰ ਦੇ ਉੱਤੇ ਇਹ ਅਟੈਕ ਕੀਤਾ। ਠੀਕ ਹੈ ਨਾ? ਅਸੀਂ ਇਹ ਚਾਹੁੰਦੇ ਆ ਸਾਨੂੰ ਇਨਸਾਫ ਮਿਲੇ।
ਇਹ ਅਬਦੁੱਲਾਪੁਰ ਬਸਤੀ ਦਾ ਹੈਗਾ, ਸਾਡੇ ਮਸਲਾ ਸਾਡੇ ਧਿਆਨ ਚ ਆਇਆ ਹੁਣ। ਸਾਡੇ ਵੱਲੋਂ ਕੰਪਲੇਂਟ ਮੂਵ ਕੀਤੀ ਗਈ ਸੀ ਇਹਨਾਂ ਵੱਲੋਂ ਕਿ ਕਿਸੇ ਦੋ ਧਿਰਾਂ ਦੇ ਵਿਚਕਾਰ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਸੀ। ਬਹਿਸਬਾਜ਼ੀ ਤਕਰਾਰਬਾਜ਼ੀ ਦੇ ਦੌਰਾਨ ਉਹਨਾਂ ਨੇ ਇੱਥੇ ਗੱਡੀਆਂ ਦੇ ਉੱਪਰ ਪੱਥਰਬਾਜ਼ੀ ਕੀਤੀ ਤੇ ਜਿਸ ਦੌਰਾਨ ਹੀ ਇੱਕ ਜਿਹੜਾ ਪੱਥਰ ਹੈਗਾ ਵਾ ਆਪਣੇ ਭਗਵਾਨ ਵਾਲਮੀਕ ਦੇ ਮੰਦਿਰ ਦੇ ਅੰਦਰ ਚਲਾ ਗਿਆ। ਬਾਕੀ ਇਸ ਮੌਕੇ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਜਿਸ ਅਕੋਰਡਿੰਗ ਜੋ ਗੱਡੀ 'ਚ ਤੋੜੇ ਗਏ ਬਿਲਕੁਲ।
ਤੋੜੇ ਗਏ ਗੱਡੀਆਂ ਦੇ ਜੀ? ਕੋਈ CCTV ਕੋਈ ਸਾਹਮਣੇ ਆਈ ਇਦਾਂ ਦੀ ਕੋਈ ਗੱਲਬਾਤ ਹੋਈ?
ਫੁਟੇਜ ਖੰਗਾਲ ਰਹੇ ਹਾਂ ਜੀ, ਬਾਕੀ ਅਸੀਂ ਫੁਟੇਜ ਚੈੱਕ ਕਰ ਰਹੇ ਹਾਂ ਤੇ ਮੌਕੇ ਤੇ ਵੈਰੀਫਾਈ ਕਰ ਰਹੇ ਹਾਂ।
Chardikla Time TV ਲਈ ਲੁਧਿਆਣਾ ਤੋਂ ਜਤਿੰਦਰਪਾਲ ਛਾਬੜਾ ਤੇ ਟਿੰਕਾ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਔਰਨ ਕੀ ਬੋਲੀ ਅਰ ਖਾਲਸੇ ਕਾ ਬੋਲਾ ਹੈ। ਦੇਵੀ ਦੇਵ ਸਿੱਧਨ ਕੇ ਲੋਕ ਮੈਂ ਪ੍ਰਸਿੱਧ ਹੋਲੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਹੋਲਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ 14ਵਾਂ ਹੋਲਾ ਮਹੱਲਾ ਗੁਰਦੁਆਰਾ ਸਾਹਿਬ ਰਿਵਰਸਾਈਡ ਵਿਖੇ 29-30 ਮਾਰਚ ਨੂੰ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਭਾਈ ਜਸਵੰਤ ਸਿੰਘ ਖਾਲੜਾ ਅਤੇ ਭਾਈ ਦਿਲਾਵਰ ਸਿੰਘ ਬੱਬਰ ਦੀ 30 ਸਾਲਾ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਸ਼ਨੀਵਾਰ ਸ਼ਾਮ 5 ਵਜੇ ਗੱਤਕੇ ਦਾ ਸਾਂਝਾ ਅਖਾੜਾ ਲੱਗੇਗਾ, ਜਿਸ ਵਿੱਚ ਕੈਲੀਫੋਰਨੀਆ ਤੇ ਬਾਹਰੋਂ ਆਏ ਖਿਡਾਰੀ ਭਾਗ ਲੈਣਗੇ। ਐਤਵਾਰ ਨੂੰ ਸਵੇਰੇ 8 ਵਜੇ ਕੈਲੀਫੋਰਨੀਆ ਗੱਤਕਾ ਦਲ ਦੇ ਸਾਰੇ ਅਖਾੜਿਆਂ ਦੀਆਂ 60 ਟੀਮਾਂ ਗੱਤਕੇ ਦੇ ਜੌਹਰ ਦਿਖਾਉਣਗੀਆਂ। ਇਹਨਾਂ ਪ੍ਰੋਗਰਾਮਾਂ ਵਿੱਚ ਸ਼ਹੀਦ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਜਾਵੇਗਾ। ਆਪ ਸਾਰਿਆਂ ਨੂੰ ਇਹਨਾਂ ਆਨੰਦਮਈ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਇਸ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ ਲਗਾਤਾਰ 16 ਘੰਟੇ ਮਿਤੀ 30 ਮਾਰਚ ਨੂੰ Chardikla Time TV North America ਤੇ ਵਿਖਾਇਆ ਜਾਵੇਗਾ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.